ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸਚ, ਜੁਗਾਦ ਸਚ, ਹੈ ਭੀ ਸਚ, ਨਾਨਕ ਹੋਸੀ ਭੀ ਸਚ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਈ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁਖ ਗਵਾਏ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁਖ ਗਵਾਏ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਬਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ ਪ੍ਰਤੱਖ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਤਸੰਗੀ ਜਨਮ, ਭਾਗਾਂ ਵਾਲੇ ਹਾਂ ਜੋ ਗੁਰੂ ਸਾਹਿਬਾਂ ਦੀ ਰਹਿਮਤ ਤੇ ਨਜ਼ਰ ਹੋਈ ਹੈ, ਉਸ ਨਿਰੰਕਾਰ ਦੀ ਕਿਰਪਾ ਹੋਈ ਹੈ। ਅੰਮ੍ਰਿਤ ਵੇਲੇ ਦਾ ਸੁਭਾਗ ਸਮਾਂ ਇਸ ਮਨੁੱਖਾ ਜਨਮ ਦੇ ਲਾਹੇ ਲਈ ਜੋ ਪ੍ਰਾਪਤ ਹੋਇਆ ਹੈ, ਆਓ ਮਿਲ ਕਰਕੇ ਇਸ ਸਮੇਂ ਦੌਰਾਨ ਸਤਿਗੁਰਾਂ ਦੀ ਉਸ ਬਖਸ਼ੇ ਹੋਏ ਉਪਦੇਸ਼ ਦੇ ਸਦਕਾ ਉਸ ਨਿਰੰਕਾਰ ਦੀ ਉਸਤਤ ਕਰਨਾ ਕਰੀਏ, ਤਾਂ ਜੋ ਇਹ ਜਿਹੜਾ ਸੁਆਸ ਸੁਆਸ ਮਿਲਿਆ ਆ, ਮਨੁੱਖਾ ਜਨਮ ਮਿਲਿਆ, ਇਹ ਸਫਲਿਆ ਹੋ ਸਕੇ।
ਕਈ ਰੋਜ਼ ਤੋਂ, ਕਾਫੀ ਸਮੇਂ ਤੋਂ ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਚੱਲ ਰਹੀ ਲੜੀਵਾਰ ਕਥਾ ਵਿਚਾਰ ਜਿਹਨੂੰ ਵਿਸ਼ਰਾਮ ਦੇ ਦਿੱਤਾ ਗਿਆ ਸੀ, ਅੱਜ ਤੋਂ ਫਿਰ ਸਤਿਗੁਰਾਂ ਦੀ ਕਿਰਪਾ ਹੋਈ ਹੈ। ਸੁਮੱਤ ਬਖਸ਼ਿਸ਼ ਕਰਨ ਸਤਿਗੁਰੂ ਪਾਤਸ਼ਾਹ, ਸੰਗਤ ਕਰਨ ਦੇ ਬਲ ਉਦਮ ਬਖਸ਼ਿਸ਼ ਕਰਨ, ਕਥਾ ਵਿਚਾਰ ਦੀ ਸਾਂਝ ਪਾਉਣ ਦੇ ਬਖਸ਼ ਬਲ ਉਦਮ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਨ। ਗੱਜ ਵੱਜ ਕੇ ਬੁਲਾਓ ਫਤਿਹ, ਬਖਸ਼ੋ ਅਸੀਸ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬੇਅੰਤ ਕਿਰਪਾ ਸਦਕਾ ਦੋ ਸਾਲ ਛੇ ਮਹੀਨੇ ਦੇ ਸਮੇਂ ਦੇ ਦੌਰਾਨ ਇੱਕ ਸੌ ਇਕਿਆਨਵੇਂ ਅੰਗ ਦੇ ਉੱਪਰ ਜੋ ਸ਼ਲੋਕ ਹੈ, ਉੱਥੋਂ ਦਾ ਕਥਾ ਵਿਚਾਰ ਜੋ ਪਹੁੰਚੀ, ਉਸ ਤੋਂ ਅੱਗੇ ਸਤਿਗੁਰੂ ਜੀ ਮਤ ਬਖਸ਼ਿਸ਼ ਕਰਨ, ਆਓ ਜਾਣੀਏ। ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ, ਉਹਨਾਂ ਤੋਂ ਜਦੋਂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਕੁਝ ਦਿਨ ਪਹਿਲਾਂ ਲੰਘਿਆ ਹੈ, ਉਹਨਾਂ ਨੂੰ ਜਦੋਂ ਗੁਰਤਾ ਗੱਦੀ ਪ੍ਰਾਪਤ ਹੋਈ ਔਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੁੱਖ ਭੰਜਨੀ ਬੇਰੀ ਜੋ ਹੈ ਉਹਦੇ ਹੇਠਾਂ ਸਜੇ ਹੋਏ ਨੇ ਔਰ ਉਸ ਵੇਲੇ ਸੰਗਤਾਂ ਵੱਲੋਂ ਵਧਾਈ ਜਿਹੜੀ ਆ ਸਤਿਗੁਰਾਂ ਨੂੰ ਦਿੱਤੀ ਜਾ ਰਹੀ ਹੈ ਕਿ ਆਪ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋ ਗਈ ਹੈ, ਆਪ ਜੀ ਵੀ ਸਮਰੱਥ ਗੁਰੂ ਹੋ ਗਏ ਹੋ। ਇਹ ਸੰਗਤਾਂ ਜਾ ਕਰਕੇ ਸਤਿਗੁਰਾਂ ਨੂੰ ਵਧਾਈਆਂ ਦੇ ਰਹੇ ਨੇ। ਤੇ ਉਸ ਸਮੇਂ ਪੰਜਵੇਂ ਗੁਰੂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਬਾਣੀ ਦਾ ਉਚਾਰਨ ਕਰਕੇ ਸੰਗਤਾਂ ਤੇ ਇਹ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਔਰ ਸੁਮੱਤ ਬਖਸ਼ੀ। ਆਓ ਜਾਣਨਾ ਕਰੀਏ ਸਤਿਗੁਰਾਂ ਦੇ ਪਾਸੋਂ।
ਗਉੜੀ ਮਹੱਲਾ ਪੰਜਵਾਂ। ਭਲੇ ਦਿਨਸ ਭਲੇ ਸੰਜੋਗ, ਜਿਤ ਭੇਟੇ ਪਾਰ ਬ੍ਰਹਮ ਨਿਰਜੋਗ।
ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਮਤ ਬਖਸ਼ਦੇ ਨੇ, ਹੇ ਭਾਈ, ਗੁਰਤਾ ਗੱਦੀ ਦਾ ਵਿਰਾਜਮਾਨ ਹੋ ਕਰਕੇ ਸਤਿਗੁਰੂ ਜੀ ਉਪਦੇਸ਼ ਬਖਸ਼ਿਸ਼ ਕਰਦੇ ਨੇ ਔਰ ਸਮਝਾਉਣਾ ਕਰਦੇ ਨੇ ਕਿ ਗੁਰਤਾ ਗੱਦੀ ਤਾਂ ਮਿਲ ਗਈ ਹੈ, ਪਰ ਸਾਨੂੰ ਉਸ ਸੱਚੇ ਦੇ ਨਾਲ ਮਿਲਾਪ ਦਾ ਇਹ ਜਿਹੜਾ ਸਮਾਂ ਹੈ ਨਾ, ਇਹ ਭਲਾ ਜਾਪਦਾ। ਚੰਗੇ ਦਿਨ ਆ ਗਏ ਨੇ, ਜਿਹਨੂੰ ਕਹੀਏ ਚੰਗੇ ਦਿਨ ਆ ਗਏ ਨੇ। ਉਹ ਸੱਚੇ ਦੇ ਨਾਲ ਸਾਡਾ ਵੀ ਸੰਜੋਗ ਹੋਇਆ ਨਾ, ਇਹ ਵੀ ਭਲਾ ਹੈ। ਤੇ ਜਿਸ ਵੇਲੇ ਗੁਰੂ ਸਾਹਿਬਾਂ ਦਾ ਸੰਜੋਗ ਮਿਲਾਪ ਹੋਇਆ ਉਸ ਨਿਰੰਕਾਰ ਦੇ ਨਾਲ, ਜਾਂ ਕਹੀਏ ਸਮਰੱਥ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਆਂ ਦੇ ਨਾਲ ਮਿਲਾਪ ਹੋਇਆ, ਜਦੋਂ ਗੁਰਤਾ ਗੱਦੀ ਬਖਸ਼ਿਸ਼ ਕੀਤੀ ਆ, ਉਹਦੇ ਬਾਬਤ ਸਤਿਗੁਰੂ ਦੱਸਦੇ ਨੇ, ਭਾਈ ਉਹ ਦਿਨ ਚੰਗੇ ਨੇ, ਉਹ ਦਿਨ ਭਲੇ ਨੇ। ਉਹ ਸਮਾਂ ਜਦੋਂ ਗੁਰੂ ਸਾਹਿਬਾਂ ਤੋਂ ਉਪਦੇਸ਼ ਲਿਆ, ਉਹ ਸਮਾਂ ਚੰਗਾ ਹੈ, ਉਹ ਸੰਜੋਗ ਚੰਗਾ ਜਿਹਦੇ ਸਮਾਂ ਸਦਕਾ ਮਿਲਾਪ ਹੋਇਆ ਹੈ। ਜਿਸ ਵਕਤ ਜੀਵ ਤੇ ਈਸ ਇੱਕ ਹੋਏ ਨੇ, ਜੀਵ ਤੋਂ ਭਾਵ ਕਹੀਏ ਅਸੀਂ ਜਗਿਆਸੂ ਜਨ, ਸਮਰੱਥ ਸਤਿਗੁਰੂ, ਨਾਮ ਜਪਣ ਵਾਲੇ ਉਹ ਸੇਵਕ ਜਨ ਲੋਕ ਜਿਹੜੇ ਆਪਣੇ ਆਪ ਨੂੰ ਸਤਿਗੁਰੂ ਨੂੰ ਭੇਟ ਕਰਦੇ ਹੈ, ਔਰ ਦੂਸਰੇ ਪਾਸੇ ਹੈ ਪਰਮਾਤਮਾ ਈਸ਼ਵਰ, ਇਹਨਾਂ ਦਾ ਆਪਸ ਦੇ ਵਿੱਚ ਮਿਲਾਪ ਹੋ ਜਾਂਦਾ ਹੈ। ਜਦੋਂ ਅਸੀਂ ਆਪਣੇ ਆਪ ਨੂੰ ਸਤਿਗੁਰੂ ਨੂੰ ਭੇਟ ਕਰ ਦਈਏ, ਔਰ ਉਹ ਦੀਨ ਦੁਨੀਆ ਦਾ ਮਾਲਕ ਫਿਰ ਹਰ ਇੱਕ ਦੇ ਦਿਲ ਦੀ, ਹਰ ਇੱਕ ਦੇ ਅੰਦਰ ਦੀ ਜਾਣਨ ਲੱਗ ਜਾਂਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਲਿਖਦੇ ਨੇ, ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ, ਤੇ ਮੁਕਤ ਭਏ ਜੈ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਤੇ ਉੱਚੀਆਂ ਪਦਵੀਆਂ ਬਖਸ਼ਿਸ਼ ਕਰ ਦਿੰਦਾ ਜਿਨ੍ਹਾਂ ਦੇ ਹਿਰਦੇ ਅੰਦਰ ਉਹ ਦੀਨ ਦੁਨੀਆ ਦਾ ਮਾਲਕ ਵਸ ਜਾਂਦਾ, ਉਹ ਉੱਚੇ ਅਹੁਦੇ ਦੇ ਦਿੰਦਾ। ਨਾਮ ਸਿਮਰਨ ਭਜਨ ਬੰਦਗੀ ਸਭ ਤੋਂ ਵੱਡੀ ਅਵਸਥਾ ਕਹੀਏ ਸਤ ਸੰਗਤ ਦੀ ਇੱਕ ਖੇਡ ਬਖਸ਼ਦਾ, ਜਿਹਦੇ ਨਾਲ ਮਨੁੱਖਾ ਜਨਮ ਦਾ ਉਧਾਰ ਹੁੰਦਾ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੱਸਣਾ ਕਰਦੇ ਨੇ, ਭਾਈ ਉਹ ਭਲੇ ਦਿਨ ਨੇ, ਉਹ ਭਲੇ ਸੰਜੋਗ ਨੇ ਜਦੋਂ ਉਸ ਨਿਰੰਕਾਰ ਦੇ ਨਾਲ ਮਿਲਾਪ ਹੋਇਆ। ਔਰ ਜਾਣੀਏ ਜਿਹਦੇ ਕਰਕੇ ਆ ਨਿਰਜੋਗ ਤੋਂ ਭਾਵ ਕਹੀਏ ਬੰਧਨਾਂ ਤੋਂ ਰਹਿਤ ਉਸ ਪਾਰ ਬ੍ਰਹਮ ਨੂੰ ਭੇਟ ਹੋ ਗਏ ਆ, ਉਹ ਦੀਨ ਦੁਨੀਆ ਦੇ ਮਾਲਕ ਦੇ ਨਾਲ ਮਿਲਾਪ ਹੋ ਗਿਆ। ਵਿਸ਼ੇ ਵਿਕਾਰ ਆ ਜੱਗ ਦੇ ਵਿੱਚ ਬੇਅੰਤ ਬੁਰਿਆਈਆਂ ਨੇ, ਇਹਨਾਂ ਦੇ ਨਾਲੋਂ ਜਿਹੜਾ ਜੀਵ ਜੁੜਿਆ ਹੋਇਆ ਟੁੱਟ ਗਿਆ, ਉਸ ਪਰਮਾਤਮਾ ਦੇ ਨਾਲ ਮਿਲ ਜਾਂਦਾ ਹੈ, ਜਿਹਦੇ ਉੱਤੇ ਉਹਦੀ ਕਿਰਪਾ ਹੁੰਦੀ ਹੈ, ਤੇ ਉਹ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਬਣ ਜਾਂਦਾ, ਉਹਨੂੰ ਪ੍ਰਾਪਤੀ ਹੋ ਜਾਂਦੀ ਹੈ। ਔਰ ਜਾਣੀਏ ਉਹ ਦੀਨ ਦੁਨੀਆ ਦਾ ਮਾਲਕ ਆਪ ਹੀ ਕਰਤਾ ਹੈ, ਆਪ ਹੀ ਭੁਗਤਾ ਹੈ, ਆਪ ਉਹ ਬੰਧਨਾਂ ਤੋਂ ਰਹਿਤ ਔਰ ਦੂਸਰਿਆਂ ਨੂੰ ਬੰਧਨਾਂ ਤੋਂ ਰਹਿਤ ਕਰਕੇ ਆਪਣੇ ਨਾਲ ਮੇਲ ਲੈਂਦਾ ਹੈ।
ਉਹ ਵੇਲਾ ਕਉ ਹਉ ਬਲ ਜਾਉ। ਜਿਤ ਮੇਰਾ ਮਨ ਜਪੈ ਹਰ ਨਾਉ। ਰਹਾਉ।
ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਹੇ ਭਾਈ, ਉਹ ਵੇਲਾ ਕਿਉਂ ਅਸੀਂ ਉਸ ਵੇਲੇ ਤੋਂ ਬਲਿਹਾਰੇ ਜਾਂਦੇ ਹਾਂ। ਹਉ ਬਲ ਜਾਓ, ਜਿਸ ਵਕਤ ਉਸ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ, ਜਿਸ ਵਕਤ ਉਹ ਸੱਚੇ ਦੀ ਸੰਗਤ ਹੁੰਦੀ ਹੈ, ਜਿਸ ਵੇਲੇ ਗੁਰਬਾਣੀ ਪੜ੍ਹੀ ਜਾਂਦੀ ਹੈ, ਨਾਮ ਜਪਣ ਵਾਲੇ ਉਹਨਾਂ ਜੀਵਾਂ ਤਾਈਂ ਸਤਿਗੁਰੂ ਜੀ ਸਮਝਾਉਣਾ ਕਰਦੇ ਨੇ ਕਿ ਅਸੀਂ ਬਲਿਹਾਰੇ ਜਾਂਦੇ ਹਾਂ ਉਸ ਵੇਲੇ ਤੋਂ, ਉਸ ਵਕਤ ਤੋਂ, ਜਿਸ ਵੇਲੇ ਈਸ ਤੇ ਜਿਹੜੇ ਸੇਵਕ ਨੇ, ਆ ਲੋਕ ਜਨ ਨੇ, ਉਹ ਸੱਚੇ ਦੇ ਜਿਹੜੇ ਦਰ ਦੇ ਪ੍ਰੇਮ ਕਰਨ ਵਾਲੇ ਨੇ, ਜਦੋਂ ਉਹਦੇ ਨਾਲ ਜੁੜਦੇ ਨੇ, ਉਹਦੇ ਨਾਲ ਮਿਲਾਪ ਕਰਦੇ ਆ। ਤੇ ਜਿਸ ਵਕਤ ਸਾਡਾ ਮਨ ਉਸ ਪਰਮਾਤਮਾ ਦਾ ਨਾਮ ਜਾਪ ਕਰਦਾ ਹੈ, ਉਸ ਸਮੇਂ ਉਸ ਦੀਨ ਦੁਨੀਆ ਦੇ ਮਾਲਕ ਦੇ ਪ੍ਰੇਮ ਵਾਲੇ ਉਸ ਜੀਵ ਤਾਈਂ ਉਸ ਸਮੇਂ ਦੇ ਦੌਰਾਨ, ਜਿਸ ਸਮੇਂ ਦੇ ਦੌਰਾਨ ਜੁੜਿਆ ਹੈ, ਉਸ ਸਮੇਂ ਤੋਂ ਬਲਿਹਾਰੇ ਜਾਈਏ। ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ, ਹੇ ਮੇਰੇ ਦੀਨ ਦੁਨੀਆ ਦੇ ਮਾਲਕ, ਆ ਤੇਰੇ ਦਰਸ਼ਨ ਦੀਦਾਰੇ ਕਰਦੇ ਆ, ਤੇਰਾ ਨਾਮ ਜਪਦੇ ਆ, ਜਿਸ ਵਕਤ ਤੇਰੇ ਨਾਲ ਜੁੜ ਜਾਵਾਂ, ਉਸ ਸਮੇਂ ਆ ਮਨੁੱਖਾ ਜਨਮ ਦਾ ਸੁੱਖ ਪ੍ਰਾਪਤ ਹੋ ਜੇ, ਜਿਹਨੂੰ ਕਹੀਏ ਆਤਮਿਕ ਸੁੱਖ, ਉਹ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਐਸੀ ਬਾਤ ਸਤਿਗੁਰੂ ਜੀ ਸਮਝਾਉਣਾ ਕਰਦੇ ਹਨ।
ਸਫਲ ਮੂਰਤ ਸਫਲ ਉਹ ਘਰੀ, ਜਿਤ ਰਸਨ ਉਚਰੈ ਹਰ ਹਰੀ।
ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪੰਜਵੇਂ ਗੁਰੂ ਨਾਨਕ ਸਮਝਾਉਣਾ ਕਰਦੇ ਨੇ, ਭਾਈ ਜਿਸ ਵੇਲੇ ਉਹ ਦੀਨ ਦੁਨੀਆ ਦੇ ਮਾਲਕ ਦੇ ਦਰਸ਼ਨ ਦੀਦਾਰੇ ਕੀਤੇ ਜਾਂਦੇ ਨੇ, ਉਹ ਸਮਾਂ ਜਿਹੜਾ ਹੈ ਨਾ ਉਹ ਸ਼ੁਭ। ਜਿੱਦਾਂ ਕੋਈ ਅਸੀਂ ਕਾਰੋਬਾਰ ਕਰਦੇ ਹਾਂ, ਕੋਈ ਅਸੀਂ ਬਿਜ਼ਨਸ ਖੋਲ੍ਹ ਲਿਆ, ਦੁਕਾਨਦਾਰੀ ਕਰ ਲਈ, ਅਸੀਂ ਉਹਦੇ ਵਾਸਤੇ ਮਹੂਰਤ ਕਢਾਉਂਦੇ ਹਾਂ ਨਾ ਵੀ ਕਿੰਨੇ ਵਜੇ ਅਸੀਂ ਪਾਠ ਕਰਾਈਏ, ਅਰਦਾਸ ਅਸੀਂ ਕਿੰਨੇ ਵਜੇ ਕਰਾਉਣੀ ਹੈ, ਕਿਹੜੇ ਦਿਨ ਅਸੀਂ ਉਹ ਦੁਕਾਨਦਾਰੀ ਸ਼ੁਰੂ ਕਰਨੀ ਹੈ। ਬੇਅੰਤ ਤਰ੍ਹਾਂ ਦੇ ਅਸੀਂ ਮਨ ਦੇ ਵਿੱਚ ਵਿਚਾਰ ਰੱਖਦੇ ਹਾਂ, ਬੇਅੰਤ ਤਰ੍ਹਾਂ ਦੇ ਅਸੀਂ ਜਿਹੜੇ ਹੈ ਨਾ ਮਨ ਦੇ ਵਿੱਚ ਸੰਕਲਪ ਬਣਾ ਵਿਕਲਪ ਜਿਹੜੇ ਹੈ ਉਹ ਬਣਾ ਕਰਕੇ ਚੱਲਦੇ ਹਾਂ। ਤੇ ਸਤਿਗੁਰੂ ਜੀ ਸਮਝਾਉਣਾ ਕਰਦੇ ਨੇ, ਭਾਈ ਜਿਸ ਵੇਲੇ ਉਸ ਪਰਮਾਤਮਾ ਦੇ ਦਰਸ਼ਨ ਕੀਤੇ ਜਾਂਦੇ ਆ, ਉਹ ਵੇਲਾ ਸਫਲਿਆ ਹੈ, ਉਹ ਮਹੂਰਤ ਆ, ਸ਼ੁਭ ਮਹੂਰਤ ਹੈ, ਉਹ ਸਮਾਂ ਚੰਗਾ ਹੈ। ਜਿਸ ਵਕਤ ਗੁਰੂ ਸਾਹਿਬਾਂ ਨੇ ਕਿਰਪਾ ਕੀਤੀ ਹੈ, ਆਪਣਾ ਬਣਾ ਲਿਆ, ਭਾਵ ਕਹੀਏ ਮਤ ਦੇ ਕਰਕੇ ਆਪਣੇ ਨਾਲ ਜੋੜ ਲਿਆ, ਗਿਆਨ ਬਖਸ਼ਿਆ, ਸੋਝੀ ਬਖਸ਼ੀ ਹੈ। ਉਹ ਘੜੀ, ਉਹ ਵੇਲਾ ਜਿਹੜਾ ਨਾ, ਉਹ ਸਫਲਿਆ ਹੈ। ਅਸੀਂ ਸਾਰਾ ਦਿਨ ਕਾਰੋਬਾਰ ਕਰਦੇ ਹਾਂ, ਸਾਰਾ ਦਿਨ ਅਸੀਂ ਅਨੇਕਾਂ ਤਰ੍ਹਾਂ ਦੇ ਬਿਜ਼ਨਸ ਕਰਦੇ ਹਾਂ, ਪਰ ਉਹ ਜਿਹੜਾ ਕਰਦੇ ਹਾਂ ਅਸੀਂ ਦੁਨਿਆਵੀ ਕਰਦੇ ਹਾਂ। ਦੁਨਿਆਵੀ ਉਹ ਸਿਰਫ ਸਾਡਾ ਇਸ ਮਾਤ ਲੋਕ ਤੱਕ ਹੈ, ਜਿਹੜਾ ਸਭ ਕੁਝ ਕਮਾਇਆ ਖੱਟਿਆ ਇਹ ਸਭ ਕੁਝ ਇੱਥੇ ਰਹਿ ਜਾਣਾ। ਪਰ ਸਾਨੂੰ ਮੇਲਣ ਵਾਲਾ ਕੌਣ ਹੈ ਉਸ ਪਰਮਾਤਮਾ ਦੇ ਨਾਲ? ਉਹ ਹੈ ਉਹਦੇ ਨਾਮ ਸਿਮਰਨ ਭਜਨ ਬੰਦਗੀ ਦੀ ਖੇਡ, ਸਤ ਸੰਗਤ ਦੀ ਖੇਡ ਹੈ, ਜਿਹਦੇ ਵਿੱਚ ਮਿਲ ਕਰਕੇ ਅਸੀਂ ਉਸ ਪਰਮਾਤਮਾ, ਉਸ ਅੱਲਾ, ਉਸ ਵਾਹਿਗੁਰੂ, ਉਸ ਰਮੇ ਹੋਏ ਰਾਮ ਦੇ ਨਾਲ ਸਾਡਾ ਮਿਲਾਪ ਹੋ ਜਾਂਦਾ ਹੈ। ਉਹ ਘੜੀ ਸਫਲ ਹੈ, ਉਹ ਕੀਤਾ ਹੋਇਆ ਕਰਮ ਸਫਲ ਹੈ, ਜਿਹੜਾ ਉਸ ਪਰਮਾਤਮਾ ਦੇ ਰੰਗ ਦੇ ਵਿੱਚ ਕੀਤਾ ਜਾਂਦਾ। ਜਾਣੀਏ ਜਿਸ ਵੇਲੇ ਅਸੀਂ ਆ ਜਿਹਵਾ ਦੇ ਨਾਲ, ਇਸ ਚਿੱਤ ਦੇ ਨਾਲ ਉਸ ਪਰਮਾਤਮਾ ਨੂੰ ਸਿਮਰਦੇ ਹਾਂ, ਜਿਹੜਾ ਸਭ ਨੂੰ ਹਰਿਆ ਭਰਿਆ ਕਰਨ ਵਾਲਾ ਹੈ, ਜਿਹੜਾ ਸਭ ਨੂੰ ਪਾਲਣ ਪੋਸ਼ਣ ਵਾਲਾ, ਸਭ ਨੂੰ ਰਿਜ਼ਕ ਦੇਣ ਵਾਲਾ ਹੈ। ਜਦੋਂ ਅਸੀਂ ਉਸ ਪਰਮੇਸ਼ਰ ਦਾ ਨਾਮ ਉਚਾਰਦੇ ਹਾਂ ਨਾ, ਤੇ ਉਹ ਉਚਾਰਨ ਵਾਲਾ ਵੇਲਾ, ਉਹ ਸਮਾਂ, ਉਹ ਅਸਥਾਨ, ਆ ਮਨੁੱਖਾ ਸਰੀਰ, ਉਹ ਜਿਹਵਾ, ਇਹ ਸਾਰੇ ਹੀ ਜਿਹੜੇ ਸਾਧਨ ਨੇ, ਇਹ ਸਾਰੇ ਹੀ ਸਫਲੇ ਹੋ ਜਾਂਦੇ ਹਨ।
ਸਫਲ ਉਹ ਮਥ ਸੰਤ ਨਮਸਕਾਰਸ। ਚਰਨ ਪੁਨੀਤ ਚੱਲਹਿ ਹਰ ਮਾਰਗ।
ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਅਸੀਂ ਬੇਅੰਤ ਤਰ੍ਹਾਂ ਦੇ, ਕੋਈ ਵਾਹਿਗੁਰੂ ਵਾਹਿਗੁਰੂ ਕੱਲਾ ਕਹਿੰਦਾ ਹੈ, ਕੋਈ ਮੂਲ ਮੰਤਰ ਦਾ ਜਾਪ ਕਰਦਾ ਹੈ, ਕੋਈ ਹੋਰ ਸ਼ਬਦ ਦਾ ਜਿਹੜਾ ਨਾ ਉਹ ਅਭਿਆਸ ਕਰਦਾ ਹੈ, ਪਰ ਉਹਦੇ ਜ਼ਰੀਏ ਜੁੜਿਆ ਕਿੱਥੇ ਜਾਂਦਾ? ਉਸ ਪਰਮਾਤਮਾ ਦੇ ਨਾਲ। ਤੇ ਜਿਸ ਮਸਤਕ ਦੇ ਅੰਦਰ, ਜਿਸ ਹਿਰਦੇ ਦੇ ਅੰਦਰ ਉਸ ਪਰਮਾਤਮਾ ਦੇ ਨਾਲ ਮਿਲਾਪ ਦੀ ਤਾਂਘ ਹੈ, ਜਿਸ ਹਿਰਦੇ ਅੰਦਰ, ਤੇ ਸਤਿਗੁਰੂ ਜੀ ਸਮਝਾਉਣਾ ਕਰਦੇ ਨੇ, ਭਾਈ ਉਹਨੂੰ ਫਿਰ ਉਹ ਦੀਨ ਦੁਨੀਆ ਦਾ ਮਾਲਕ ਬ੍ਰਹਮ ਬਿਰਤੀ ਬਖਸ਼ਿਸ਼ ਕਰ ਦਿੰਦਾ। ਉਹਦੇ ਤਾਈਂ ਆ ਉਹਦੇ ਮੱਥੇ ਤੇ ਲਿਖੇ ਹੋਏ ਲੇਖ ਜਿਹੜੇ ਹੈ, ਉਹਦੇ ਵਿੱਚ ਵੀ ਉਹ ਨਿਰੰਕਾਰ ਜਿਹੜਾ ਨਾ ਉਹ ਲਿਖਦਾ ਹੈ ਕਿ ਇਹ ਸਤ ਸੰਗਤ ਕਰਨ ਵਾਲਾ ਹੈ। ਤੇ ਜਿਹੜੇ ਭਗਤ ਜਨ ਜਿਹੜੇ ਉਸ ਸੱਚੇ ਦੇ ਪ੍ਰੇਮ ਵਾਲੇ ਨੇ, ਤੇ ਉਹਨਾਂ ਤਾਈਂ ਉਹ ਦੀਨ ਦੁਨੀਆ ਦਾ ਮਾਲਕ ਗਿਆਨ ਸਹਿਤ ਉਹ ਫਲ ਬਖਸ਼ਿਸ਼ ਕਰਦਾ, ਮੱਥੇ ਦੇ ਵਿੱਚ ਉਹ ਲੇਖ ਲਿਖ ਦਿੰਦਾ ਹੈ ਕਿ ਸੰਤ ਜਾਂ ਕਹੀਏ ਭਗਤ ਜਨਾਂ ਨੂੰ ਨਮਸਕਾਰ ਕਰਦੇ ਹਾਂ, ਜਿਨ੍ਹਾਂ ਦਾ ਮਸਤਿਸ਼ਕ ਜਿਹੜਾ ਹੈ ਨਾ, ਉਹ ਦਿਮਾਗ ਜਿਹੜਾ ਹੈ ਉਸ ਪਰਮਾਤਮਾ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਹੈ। ਉਹ ਮੱਥਾ ਵੀ ਸਫਲਿਆ ਹੈ ਜਿਹੜਾ ਸ਼ਾਂਤ ਆਤਮਾ ਉਸ ਗੁਰੂ ਸਾਹਿਬਾਂ ਦੇ ਅੱਗੇ ਜਾ ਕਰਕੇ ਨਮਸਕਾਰ ਕਰਦਾ ਹੈ।
ਤੇ ਨਹੀਂ ਤਾਂ ਸਾਡੀ ਜਿਹੜੀ ਮੱਤ ਹੈ, ਅਸੀਂ ਉਸ ਮੱਤ ਦੇ ਮੁਤਾਬਕ ਕੱਲਾ ਦੁਨਿਆਵੀ ਰੰਗ ਮੰਨਦੇ ਹਾਂ, ਧਰਮ ਦੇ ਰੰਗ ਤੋਂ ਅਸੀਂ ਖੁੰਝ ਗਏ ਹਾਂ। ਇਸ ਲਈ ਸਤਿਗੁਰੂ ਜੀ ਉਹਨਾਂ ਤਾਈਂ ਦੱਸਦੇ ਨੇ ਜਿਹੜੇ ਧਰਮ ਕਮਾਉਣ ਦੀ ਖੇਡ ਦੇ ਵਿੱਚ ਨੇ, ਨਾਮ ਜਪਣ ਦੀ ਖੇਡ ਦੇ ਵਿੱਚ ਨੇ, ਗੁਰਬਾਣੀ ਪੜ੍ਹਨ ਦੀ ਖੇਡ ਦੇ ਵਿੱਚ ਨੇ, ਤੇ ਉਹਨਾਂ ਤਾਈਂ ਵੀ ਬਲਿਹਾਰੇ ਜਾਣ ਦੀ ਖੇਡ ਦੱਸਦੇ ਕਿ ਸਾਡਾ ਉਹਨਾਂ ਤਾਈਂ ਨਮਸਕਾਰ ਕਰਨ ਨੂੰ ਦਿਲ ਕਰਦਾ ਜਿਹੜੇ ਸਤਿਗੁਰਾਂ ਦੇ ਅੱਗੇ ਝੁਕਦੇ ਆ, ਸਮਰੱਥ ਸਤਿਗੁਰਾਂ ਦੇ ਅੱਗੇ। ਤੇ ਉਹਨਾਂ ਦੇ ਪੈਰਾਂ ਦੀ ਕਹੀਏ ਪਵਿੱਤਰ ਨੇ, ਉਹਨਾਂ ਦੇ ਪੈਰ ਵੀ ਜਿਹੜੇ ਪਵਿੱਤਰ ਨੇ, ਜਿਨ੍ਹਾਂ ਦੇ ਨਾਲ ਚੱਲ ਕੇ ਉਹ ਕੁਸੰਗਤ ਦੀ ਬਜਾਏ ਸਤ ਸੰਗਤ ਦੇ ਵਿੱਚ ਜਾਂਦੇ ਆ। ਜਿੰਨੇ ਵੀ ਆ ਸਰੀਰ ਦੇ ਅੰਗ ਪਤੰਗ ਬਣਾਏ ਨੇ, ਕਹੀਏ ਅੱਜ ਦੇ ਇਸ ਕਲਯੁਗ ਦੇ ਸਮੇਂ ਦੇ ਦੌਰਾਨ ਸੱਤਰ ਪਰਸੈਂਟ ਤੋਂ ਵੱਧ ਜਿਹੜੇ ਜੀਵ ਨੇ ਉਹ ਬੁਰਿਆਈ ਕਰਦੇ ਆ ਇਹਨਾਂ ਦੇ ਨਾਲ। ਕੋਈ ਇਸ ਹੱਥ ਦੇ ਨਾਲ ਕਲਮ ਚਲਾਉਂਦਾ ਹੈ, ਉਸ ਕਲਮ ਦੇ ਨਾਲ ਧੋਖਾਧੜੀ ਕਰ ਜਾਂਦਾ ਹੈ। ਕੋਈ ਇਸ ਹੱਥ ਦੇ ਨਾਲ ਕਿਸੇ ਦਾ ਕਤਲ ਕਰਦਾ ਹੈ, ਕੋਈ ਇਸ ਦੇ ਨਾਲ ਅਨੇਕਾਂ ਤਰ੍ਹਾਂ ਦੀ ਬੁਰਿਆਈ ਕਰ ਜਾਂਦਾ ਹੈ। ਪਰ ਸਤਿਗੁਰੂ ਜੀ ਦੱਸਦੇ ਨੇ ਭਾਈ ਜਿੰਨੇ ਵੀ ਆ ਅੰਗ ਪਤੰਗ ਹੈ ਨਾ, ਜਿੱਦਾਂ ਨਜ਼ਰ ਦੀ ਗੱਲ ਕਰ ਲਈਏ, ਅੱਖਾਂ ਦੀ ਗੱਲ ਕਰ ਲਈਏ, ਕੋਈ ਇਹਦੇ ਨਾਲ ਪਰਾਇਆ ਰੂਪ ਦੇਖ ਰਿਹਾ ਹੈ, ਕੋਈ ਇਹਦੇ ਨਾਲ ਚੰਗੇ ਗੁਣ ਦੇਖ ਰਿਹਾ ਹੈ, ਕੋਈ ਗੁਰਬਾਣੀ, ਕੋਈ ਉਹ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਤਾਂਘ ਲਾਈ ਬੈਠਾ ਹੈ। ਭਾਵ ਕਹੀਏ ਜਿਹੜੇ ਉਸ ਨਿਰੰਕਾਰ ਦੇ ਰੰਗ ਦੇ ਵਿੱਚ ਨੇ। ਸਤ ਸੰਗਤ ਵਾਸਤੇ ਆ ਸਾਨੂੰ ਅੰਗ ਪਤੰਗ ਜਿਹੜੇ ਮਿਲੇ ਆ, ਉਹਨਾਂ ਦੇ ਨਾਲ ਅਸੀਂ ਚੱਲੀਏ ਤਾਂ ਸਤਿਗੁਰੂ ਜੀ ਦੱਸਦੇ ਨੇ ਭਾਈ ਉਹ ਰਸਤੇ ਵੀ ਸਫਲ ਨੇ, ਉਹ ਸਾਧਨ ਵੀ ਸਫਲ ਨੇ, ਜਿਨ੍ਹਾਂ ਦੇ ਨਾਲ ਉਸ ਨਿਰੰਕਾਰ ਦੇ ਪ੍ਰੇਮ ਦੇ ਵਿੱਚ ਜਾਇਆ ਜਾਂਦਾ। ਪਰ ਜਿਹੜੇ ਤੋਂ ਖੁੰਝਦੇ ਆ, ਹਰ ਵਿਸਰਤ ਸਦਾ ਖੁਆਰੀ, ਜਿਹੜੇ ਉਸ ਪਰਮਾਤਮਾ ਤੋਂ ਵਿਛੜ ਜਾਂਦੇ ਆ ਨਾ, ਜਿਹੜੇ ਉਹਨੂੰ ਭੁਲਾ ਦਿੰਦੇ ਆ ਵੀ ਸਾਨੂੰ ਲੋੜ ਹੀ ਨਹੀਂ, ਗੁਰੂ ਘਰ ਜਾਇਆਂ ਸਾਡਾ ਸਰ ਜਾਂਦਾ ਹੈ, ਮੰਦਰ ਮਸੀਤ ਡੇਰੇ ਸਾਡੇ ਜਾਇਆਂ ਸਰ ਜਾਂਦਾ ਹੈ। ਪਰ ਜਦੋਂ ਤੜਫਦੇ ਆ ਉਦੋਂ ਪਤਾ ਲੱਗਦਾ ਵੀ ਉਸ ਪਰਮਾਤਮਾ ਨੂੰ ਅਸੀਂ ਯਾਦ ਕਰੀਏ। ਜਿੱਦਾਂ ਅਜਾਮਲ ਪਾਪੀ ਬਾਰੇ ਸਾਰੇ ਜਾਣਦੇ ਆ, ਅਨੇਕਾਂ ਤਰ੍ਹਾਂ ਦੇ ਪਾਪ ਕਰਦਾ ਹੈ, ਬੁਰਿਆਈਆਂ ਕਰਦਾ ਹੈ, ਜੀਵ ਹੱਤਿਆ ਕਰਦਾ ਹੈ, ਪਰ ਜਦੋਂ ਅੰਤਲਾ ਸਮਾਂ ਆਇਆ ਨਾ ਤੇ ਯਾਦ ਵੀ ਉਹਨੇ ਫਿਰ ਨਰਾਇਣ ਨੂੰ ਕਰਿਆ। ਭਾਵੇਂ ਉਹਦੇ ਪੁੱਤਰ ਦਾ ਨਾਮ ਨਰਾਇਣ ਸੀ, ਭਾਵੇਂ ਉਹਦੇ ਘਰੇ ਜੀਵ ਸੀ ਨਰਾਇਣ, ਪਰ ਜਿੰਨਾ ਚਿਰ ਉਹ ਪੁੱਤਰ ਨਰਾਇਣ ਕਹਿੰਦਾ ਰਿਹਾ, ਤੜਫਦਾ ਰਿਹਾ। ਤੇ ਜਦੋਂ ਉਹਨੇ ਪੁੱਤਰ ਨਰਾਇਣ ਛੱਡ ਕੇ ਕੱਲਾ ਨਰਾਇਣ ਕਿਹਾ ਨਾ, ਤੇ ਉਸ ਨਰਾਇਣ ਕਹਿੰਦਿਆਂ ਪ੍ਰਾਣ ਨਿਕਲ ਗਏ। ਭਾਵ ਕਿ ਉਸ ਪਰਮਾਤਮਾ ਦੇ ਨਾਲ ਉਹਦੀ ਸੁਰਤੀ ਬਿਰਤੀ ਜੁੜੀ ਤੇ ਉਸ ਜੀਵ ਦਾ, ਉਸ ਅਜਾਮਲ ਪਾਪੀ ਦਾ ਉਧਾਰ ਹੋਇਆ। ਤੇ ਸਤਿਗੁਰੂ ਜੀ ਵੀ ਦੱਸਿਆ ਕਰਦੇ ਨੇ, ਭਾਈ ਆ ਤੈਨੂੰ ਮਨੁੱਖਾ ਜਨਮ ਮਿਲਿਆ ਨਾ, ਇਹਦੇ ਨਾਲ ਤੂੰ ਹਰ ਰੋਜ਼ ਜਿੰਨੇ ਮਰਜ਼ੀ ਕਰਮ ਕਮਾਉਂਦਾ ਰਹਿ, ਪਰ ਇੱਕ ਵਾਰੀ ਉਹਦੇ ਦਰਸ਼ਨ ਦੀਦਾਰੇ ਕਰ ਲੈ, ਇੱਕ ਵਾਰੀ ਤੂੰ ਉਸ ਗੁਰਬਾਣੀ ਨਾਮ ਸਿਮਰਨ ਭਜਨ ਬੰਦਗੀ ਦੇ ਰੰਗ ਦੇ ਵਿੱਚ ਰੰਗਿਆ ਜਾ, ਫਿਰ ਆ ਤੇਰਾ ਕੀਤਾ ਹੋਇਆ ਕਰਮ ਇਹ ਸਫਲਿਆ ਹੈ। ਫਿਰ ਸਤਿਗੁਰੂ ਕਰੋੜਾਂ ਕਦਮ ਅੱਗੇ ਹੋ ਕਰਕੇ ਜੀਵ ਨੂੰ ਆਪਣੇ ਨਾਲ ਮੇਲ ਲੈਂਦੇ ਨੇ, ਨਹੀਂ ਤਾਂ ਫਿਰ ਹਰ ਵਿਸਰਤ ਸਦਾ ਖੁਆਰੀ। ਤੇ ਨਾਲ ਸਤਿਗੁਰੂ ਜੀ ਗੁਰਮੁਖ ਜਨਾਂ ਦੀ ਖੇਡ ਦੱਸਦੇ ਨੇ, ਤਾ ਕੋ ਧੋਖਾ ਕਹਾ ਵਿਆਪੈ ਜਾ ਕੋ ਓਟ ਤੁਹਾਰੀ। ਜਿਨ੍ਹਾਂ ਨੂੰ ਓਟ ਆਸਰਾ ਉਸ ਪਰਮਾਤਮਾ ਦਾ ਮਿਲ ਗਿਆ, ਉਸ ਨਿਰੰਕਾਰ ਦਾ ਮਿਲ ਗਿਆ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਖੁਆਰੀ ਜਿਹੜੀ ਹੈ ਜਾਂ ਕਹੀਏ ਉਹਨਾਂ ਦੇ ਜੀਵਨ ਅੰਦਰ ਕਿਸੇ ਤਰ੍ਹਾਂ ਦਾ ਕੋਈ ਧੋਖਾ ਨਹੀਂ ਆਉਂਦਾ। ਪੜ੍ਹਦੇ ਆ ਨਾ ਜਪਜੀ ਸਾਹਿਬ ਅੰਦਰ, ਨਾ ਉਹ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੀ। ਜਿਨ੍ਹਾਂ ਦੇ ਹਿਰਦੇ ਅੰਦਰ ਉਹ ਪਰਮਾਤਮਾ ਵਸ ਗਿਆ, ਉਹ ਨਾ ਤਾਂ ਕਿਸੇ ਦੀ ਠੱਗੀ ਦੇ ਵਿੱਚ ਆਉਂਦੇ ਆ। ਭਾਵ ਕਹੀਏ ਵਿਸ਼ੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਬਾਤ ਕਰਦੇ ਆ ਸਤਿਗੁਰੂ ਜੀ, ਨਾ ਕਿ ਆ ਦੁਨਿਆਵੀ ਪੈਸੇ ਦੀ ਗੱਲ ਕਰੀਏ। ਵਿਸ਼ੇ ਵਿਕਾਰ ਜਿਹੜੇ ਆ ਔਗਣ ਨੇ, ਉਹ ਜੀਵ ਨੂੰ ਆਪਣੇ ਰੰਗ ਦੇ ਵਿੱਚ ਨਹੀਂ ਕਰ ਸਕਦੇ ਜਿਹੜਾ ਉਸ ਪਰਮਾਤਮਾ ਦੇ ਰੰਗ ਦੇ ਵਿੱਚ ਰੰਗਿਆ ਗਿਆ। ਤੇ ਸਤਿਗੁਰੂ ਜੀ ਦੱਸਦੇ ਨੇ, ਭਾਈ ਉਹ ਮਾਰਗ ਸਫਲੇ ਨੇ, ਉਹ ਸਾਧਨ ਸਫਲੇ ਨੇ ਜਿਨ੍ਹਾਂ ਦੇ ਨਾਲ ਉਸ ਪਰਮਾਤਮਾ ਨੂੰ ਧਿਆਇਆ ਜਾਂਦਾ ਹੈ।
ਕਹੋ ਨਾਨਕ ਭਲਾ ਮੇਰਾ ਕਰਮ, ਜਿਤ ਭੇਟੇ ਸਾਧੂ ਕੇ ਚਰਨ।
ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਭਾਈ ਉਹ ਦੀਨ ਦੁਨੀਆ ਦੇ ਮਾਲਕ, ਉਹ ਸੱਚੇ ਸਿਰਜਣਹਾਰ ਦੀ ਖੇਡ ਕਿ ਹਿਰਦੇ ਦੇ ਵਿੱਚ ਜੇ ਨਿਸ਼ਚਾ ਹੋ ਜਾਵੇ, ਉਸ ਪਰਮਾਤਮਾ ਦੇ ਨਾਲ ਪ੍ਰੇਮ ਬਣ ਜਾਵੇ, ਤਾਂ ਸਤਿਗੁਰੂ ਜੀ ਦੱਸਦੇ ਨੇ, ਭਾਈ ਇਹ ਬਹੁਤ ਹੀ ਭਲਾ ਜਾਂ ਕਹੀਏ ਚੰਗਾ ਕਰਮ ਹੈ। ਕਰਮ ਤੋਂ ਭਾਵ ਕਹੀਏ ਭਾਗ, ਬੜ ਭਾਗੀ ਸਤ ਸੰਗਤ ਮਿਲੈ। ਉਸ ਬੜੇ ਭਾਗਾਂ ਦੇ ਸਦਕਾ ਜਿਹੜੀ ਹੈ ਉਹ ਸਤ ਸੰਗਤ ਮਿਲਦੀ ਹੈ। ਨਹੀਂ ਕੁਸੰਗਤ ਵਾਸਤੇ ਕੋਈ ਭਾਗਾਂ ਦੀ ਜ਼ਰੂਰਤ ਨਹੀਂ, ਕੁਸੰਗਤ ਤਾਂ ਜਿਹਦੇ ਨਾਲ ਮਰਜ਼ੀ ਬੈਠ ਕੇ ਕਰ ਲਓ। ਸਤ ਸੰਗਤ ਵਾਲਾ ਕੋਈ ਬਿਰਲਾ, ਕੋਈ ਟਾਵਾਂ ਗੁਰਮੁਖ ਜਨ ਜਿਹੜਾ ਬੜੇ ਭਾਗਾਂ ਦੇ ਨਾਲ ਮਿਲਦਾ ਹੈ। ਔਰ ਜਾਣੀਏ ਭਾਗ ਕਰਮ ਇਹ ਭਲੇ ਨੇ ਜਿਹੜੇ ਉਸ ਪਰਮਾਤਮਾ ਦੇ ਨਾਲ ਮੇਲਣ ਵਾਲੇ ਨੇ, ਤੇ ਜਿਹਦੇ ਕਰਕੇ ਆ ਸੰਤ ਜਨ, ਸਾਧੂ ਜਨ ਜਿਹੜੇ ਹੈ ਉਹ ਸ੍ਰੇਸ਼ਟ ਗੁਰੂ ਸਾਹਿਬਾਂ ਦੇ ਚਰਨ ਕਮਲਾਂ ਨੂੰ ਆਪਣੇ ਆਪ ਨੂੰ ਭੇਟ ਕਰ ਦਿੰਦੇ ਨੇ, ਤੇ ਉਹ ਭੇਟੇ ਹੋਏ ਮਿਲਦੇ ਹੈ। ਤੇ ਅਸੀਂ ਵੀ ਉਹਨਾਂ ਸਾਧੂਆਂ ਦੀ ਸੰਗਤ ਕਰੀਏ, ਅਸੀਂ ਵੀ ਉਹਨਾਂ ਦੇ ਨਾਲ ਪ੍ਰੇਮ ਕਰੀਏ। ਜੋ ਕਿਛ ਕਰੈ ਸੋਈ ਪ੍ਰਭ ਮਾਨੈ, ਓਏ RAM ਨਾਮ ਰੰਗ ਰਾਤੇ, ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਉਹਨਾਂ ਦੀ ਸੋਭਾ ਭਾਈ ਨਾਲੇ ਤਾਂ ਇਸ ਮਾਤ ਲੋਕ ਦੇ ਵਿੱਚ ਹੁੰਦੀ ਹੈ, ਨਾਲੇ ਉਸ ਪਰਲੋਕ ਦੇ ਵਿੱਚ ਹੁੰਦੀ ਹੈ, ਜਿਨ੍ਹਾਂ ਨੇ ਸਤਿਗੁਰਾਂ ਦੇ ਨਾਲ ਪ੍ਰੇਮ ਕਰ ਲਿਆ, ਆਪਣੇ ਆਪ ਨੂੰ ਸਤਿਗੁਰਾਂ ਨੂੰ ਭੇਟ ਕਰ ਦਿੱਤਾ ਹੈ। ਉਹ ਦੀਨ ਦੁਨੀਆ ਦਾ ਮਾਲਕ ਬੇਅੰਤ ਸੋਝੀ ਬਖਸ਼ਦਾ। ਭਾਈ ਮੇਰੇ RAM ਹਰ ਸੰਤਾ ਜੇ ਵੜਨਾ ਕੋਈ, ਭਗਤਾਂ ਬਣਿਆਈ ਪ੍ਰਭ ਆਪਣੇ ਸਿਉ, ਜਲ ਥਲ ਮਹੀਅਲ ਸੋਈ, ਉਹ ਸਰਬ ਵਿਆਪਕ ਹੈ। ਉਹ ਆਪਣੇ ਭਗਤ ਜਨਾਂ ਦੀ ਰੱਖਿਆ ਕਰਦਾ ਹੈ। ਉਹ ਆਪਣੇ ਨਾਮ ਜਪਣ ਵਾਲਿਆਂ ਨੂੰ, ਸਤ ਸੰਗਤ ਕਰਨ ਵਾਲਿਆਂ ਨੂੰ ਆਪਣੇ ਨੇੜੇ ਕਰਕੇ ਰੱਖਦਾ ਔਰ ਵਡਿਆਈ ਦਿੰਦਾ, ਉੱਚੀ ਪਦਵੀ ਦਿੰਦਾ। ਬਾਤ ਹੋਈ ਹੈ ਨਾ ਕਿ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲੀ ਹੈ, ਔਰ ਉਸ ਸਮੇਂ ਸੰਗਤਾਂ ਨੇ ਆ ਕੇ ਵਧਾਈਆਂ ਦਿੱਤੀਆਂ ਨੇ ਤੇ ਸਤਿਗੁਰਾਂ ਨੇ ਉਪਦੇਸ਼ ਉਸ ਵਧਾਈਆਂ ਦੇ ਸੰਬੰਧ ਦੇ ਵਿੱਚ ਦੱਸਿਆ ਭਾਈ ਕਿ ਜਿਹੜਾ ਆਪਣੇ ਆਪ ਨੂੰ ਸਤਿਗੁਰਾਂ ਨੂੰ ਭੇਟ ਕਰਦਾ ਹੈ, ਜਿਹੜਾ ਆਪਣੇ ਆਪ ਨੂੰ ਉਸ ਨਿਰੰਕਾਰ ਦੇ ਨਾਲ ਮੇਲ ਲੈਂਦਾ ਹੈ, ਉਹਦੇ ਤਾਈਂ ਫਿਰ ਉਹ ਦੀਨ ਦੁਨੀਆ ਦਾ ਮਾਲਕ ਆਪਣੇ ਵਿੱਚ ਅਭੇਦ ਕਰ ਲੈਂਦਾ। ਉਹ ਸਮਾਂ, ਉਹ ਕੀਤਾ ਹੋਇਆ ਕਰਮ ਇਹ ਬੜੇ ਭਾਗਾਂ ਦੇ ਨਾਲ ਮਿਲਦਾ ਹੈ। ਇਸ ਲਈ ਅਸੀਂ ਵੀ ਆ ਦੁਨਿਆਵੀ ਜਿਹੜੇ ਕਾਰਜ ਹਨ, ਇਹਨਾਂ ਨੂੰ ਸੰਕੋਚਦਿਆਂ ਉਸ ਨਿਰੰਕਾਰ ਦੀ ਭਜਨ ਬੰਦਗੀ ਦੇ ਵਿੱਚ ਸਮਾਂ ਜਿਹੜਾ ਹੈ ਉਹ ਬਤੀਤ ਕਰਨਾ ਕਰੀਏ। ਉਹ ਦੀਨ ਦੁਨੀਆ ਦੇ ਮਾਲਕ ਦੇ ਨਾਲ, ਉਹ ਸੱਚੇ ਦੇ ਨਾਲ ਪ੍ਰੇਮ ਕਰੀਏ, ਭਗਤ ਜਨਾਂ ਦੇ ਨਾਲ ਪ੍ਰੇਮ ਕਰੀਏ। ਹਰ ਰੋਜ਼ ਅਸੀਂ ਸਤ ਸੰਗਤ ਦੇ ਵਿੱਚ ਜੁੜ ਬੈਠੀਏ ਔਰ ਗੁਰਬਾਣੀ ਨਾਮ ਸਿਮਰਨ ਦਾ ਉਹ ਸੰਗ ਕਰੀਏ। ਕਬੀਰ ਜੀ ਲਿਖਦੇ ਨੇ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਸਾਧੂਆਂ ਦੀ ਸੰਗਤ ਕੀਤੀ ਤੇ ਉਪਦੇਸ਼ ਮਿਲ ਜਾਣਾ, ਉਸ ਪਰਮਾਤਮਾ ਦੇ ਨਾਲ ਮਿਲ ਜਾਣਾ, ਉਹਨੇ ਮੁਕਤੀ ਬਖਸ਼ਣੀ ਹੈ ਤੇ ਇਹਨਾਂ ਨੇ ਜੀਵਨ ਸੁਧਾਰ ਦੇ ਰਸਤੇ ਬਖਸ਼ਣੇ ਨੇ। ਇਸ ਲਈ ਅਸੀਂ ਵੀ ਆਪਣੇ ਇਸ ਮਨੁੱਖਾ ਜਨਮ ਦੇ ਸਮੇਂ ਦੇ ਵਿੱਚੋਂ ਸਮਾਂ ਜਿਹੜਾ ਹੈ ਉਹ ਕੱਢਿਆ ਕਰੀਏ। ਅੰਮ੍ਰਿਤ ਵੇਲੇ ਦੇ ਇਸ ਸਮੇਂ ਨੂੰ ਸੰਭਾਲਣ ਦੀ ਜਿਹੜੀ ਖੇਡ ਹੈ ਉਹਨੂੰ ਜਾਰੀ ਰੱਖੀਏ। ਨਾਮ ਜਪਣਾ, ਗੁਰਬਾਣੀ ਪੜ੍ਹਨੀ, ਅੰਮ੍ਰਿਤ ਦੀ ਉਸ ਦਾਤ ਨੂੰ ਅਸੀਂ ਲਈਏ ਤਾਂ ਜੋ ਸਾਡਾ ਇਹ ਮਨੁੱਖਾ ਜਨਮ ਸਫਲ ਹੋ ਸਕੇ। ਹਰ ਰੋਜ਼ ਅਸੀਂ ਇੱਥੇ ਆ ਕਰਕੇ ਅਨੇਕਾਂ ਕਰਮ ਕਮਾਉਂਦੇ ਹਾਂ, ਸਾਨੂੰ ਨਹੀਂ ਪਤਾ ਲੱਗਦਾ ਕਿ ਉਹ ਜਿਹੜੇ ਕਰਮ ਨੇ ਉਹ ਚੰਗੇ ਕਰ ਰਹੇ ਆ ਜਾਂ ਮੰਦੇ ਕਰ ਰਹੇ ਆ, ਸਾਡੇ ਕੀਤੇ ਹੋਏ ਕਰਮਾਂ ਕਿਸੇ ਨੂੰ ਦੁੱਖ ਮਿਲ ਰਿਹਾ ਜਾਂ ਸੁੱਖ ਮਿਲ ਰਿਹਾ। ਇਹਦੇ ਬਾਬਤ ਜਦੋਂ ਲੇਖੇ ਜੋਖੇ ਦੀ ਖੇਡ ਬਣਦੀ ਹੈ, ਉਸ ਪਰਮਾਤਮਾ ਦੇ ਦਰ ਦੀ ਖੇਡ ਬਣਦੀ ਹੈ, ਸਾਨੂੰ ਸਮਝ ਫਿਰ ਉੱਥੇ ਪੈਂਦੀ ਹੈ ਜਦੋਂ ਜਾ ਕੇ ਹਿਸਾਬ ਕਿਤਾਬ ਦੇਣਾ ਪੈਂਦਾ। ਇਸ ਲਈ ਅਸੀਂ ਜਿੰਨਾ ਵੀ ਸਮਾਂ ਹੈ ਨਾ, ਇਹ ਬੇਫਜ਼ੂਲਾ ਕੱਢਣ ਦੀ ਬਜਾਏ ਉਸ ਪਰਮਾਤਮਾ ਦੇ ਪ੍ਰੇਮ ਦੇ ਵਿੱਚ, ਰੰਗ ਦੇ ਵਿੱਚ ਕੱਢਣਾ ਕਰੀਏ, ਸਤ ਸੰਗਤ ਸੇਵਾ ਕਰਨਾ ਕਰੀਏ, ਤਾਂ ਜੋ ਮਨੁੱਖਾ ਜਨਮ ਸਫਲ ਹੋ ਸਕੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਗੁਰਬਾਣੀ ਪੜ੍ਹਦਿਆਂ, ਸੁਣਦਿਆਂ, ਵਿਚਾਰਦਿਆਂ, ਸਤ ਸੰਗਤ ਸੇਵਾ ਕਰਦਿਆਂ ਬੇਅੰਤ ਭੁੱਲਾਂ ਗਲਤੀਆਂ ਹੋਈਆਂ ਮਾਫੀ ਬਖਸ਼ਿਸ਼ ਕਰਨ। ਸਤਿਗੁਰੂ ਪਾਤਸ਼ਾਹ ਜੀ ਸਭ ਦੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਹਰ ਰੋਜ਼ ਅੰਮ੍ਰਿਤ ਵੇਲੇ ਸੰਭਾਲਣ ਦੀ ਦਾਤ ਦੇਣ, ਸਤ ਸੰਗਤ ਦੇ ਵਿੱਚ ਜੁੜ ਬੈਠਣ ਦੇ ਬਲ ਉਦਮ ਬਖਸ਼ਣ, ਤਾਂ ਜੋ ਗੁਰਬਾਣੀ ਪੜ੍ਹਦੇ ਸਾਰੇ ਹਾਂ ਅਸੀਂ, ਪਰ ਸਾਨੂੰ ਉਹਦੀ ਸਮਝ ਨਹੀਂ ਪੈਂਦੀ। ਹਰ ਰੋਜ਼ ਪੰਜ ਬਾਣੀਆਂ ਦਾ ਨਿਤਨੇਮ ਹੁੰਦਾ ਹੈ ਨਾ, ਸਾਡੇ ਉੱਪਰ ਦੀ ਲੰਘ ਜਾਂਦਾ, ਨਹੀਂ ਪਤਾ ਹੁੰਦਾ ਵੀ ਸਤਿਗੁਰੂ ਜੀ ਕੀ ਸਮਝਾ ਰਹੇ ਨੇ, ਨਹੀਂ ਪਤਾ ਹੁੰਦਾ ਸਾਨੂੰ ਵੀ ਸਾਨੂੰ ਕੀ ਉਪਦੇਸ਼ ਦਿੱਤਾ ਹੈ। ਹੁਕਮਨਾਮਾ ਸਾਹਿਬ ਅਸੀਂ ਰੋਜ਼ ਸੁਣਦੇ ਹਾਂ, ਰੋਜ਼ ਕਹਿੰਦੇ ਹਾਂ ਸਤਿਗੁਰਾਂ ਨੂੰ ਵੀ ਹੁਕਮਨਾਮਾ ਸਾਹਿਬ ਦੀ ਸਿੱਖਿਆ ਉੱਪਰ ਚੱਲਣ ਦੇ ਬਲ ਉਦਮ ਬਖਸ਼ਿਓ, ਪਰ ਸਾਨੂੰ ਪਤਾ ਹੀ ਨਹੀਂ ਵੀ ਕਿੱਥੇ ਅਸੀਂ ਕਰਨਾ ਕੀ ਹੈ। ਇਹ ਕਾਰਨ ਹੈ, ਜਿੰਨਾ ਚਿਰ ਅਰਥ ਵਿਚਾਰ ਦੀ ਖੇਡ ਨਹੀਂ ਨਾ ਹੁੰਦੀ, ਜਾਂ ਕਹੀਏ ਸਤ ਸੰਗਤ ਨਹੀਂ ਕਰਦੇ, ਤੇ ਸਾਨੂੰ ਮੱਤ ਨਹੀਂ ਆਉਂਦੀ। ਤੇ ਨਹੀਂ ਅਸੀਂ ਦੂਸਰੇ ਵੀ ਉੱਦਾਂ ਦੇ, ਅੰਮ੍ਰਿਤ ਛਕੇ ਵਾਲੇ ਵੀ ਉੱਦਾਂ ਦੇ, ਸਾਰੇ ਇੱਕੋ ਜਿਹੇ ਹਾਂ। ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਹਰ ਰੋਜ਼ ਸਤ ਸੰਗਤ ਦੇ ਵਿੱਚ ਜੁੜ ਬੈਠੀਏ। ਪੰਜ ਵਜੇ ਸਹੀ ਜਿਹੜੀ ਹੈ ਕਥਾ ਵਿਚਾਰ ਦਾ ਸਮਾਂ ਉਹ ਸ਼ੁਰੂ ਹੋ ਜਾਇਆ ਕਰਨਾ। ਆਪੋ ਆਪਣੇ ਕੰਮਾਂ ਧੰਦਿਆਂ ਨੂੰ ਸੰਕੋਚਦਿਆਂ ਵੇਲੇ ਸਿਰ ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਕਰਕੇ ਜੀਵਨ ਸਫਲੇ ਕਰਨੇ।